ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਬਾਈ ਅਮਨ ਭਰਾ ਦਾ ਫੋਨ ਆਇਆ ਸੀਗਾ ਤੇ ਕਹਿੰਦੇ ਕਿ ਅਠਾਈ ਤਰੀਕ ਦੀ ਬਾਜੀ ਆ ਤੇ ਆ ਕਬੂਤਰ ਆਪਾਂ ਛੱਡਣਾ, ਸੁੱਕਾ ਉੱਡੀ ਜਾਂਦਾ ਸੀਗਾ ਤੇ ਅੱਜ ਇਹਨੂੰ ਪਾਣੀ ਚਕਾਉਣੇ ਆ। ਤੇ ਆ ਕਬੂਤਰ ਦੇ ਬਈ ਪਰ ਪੱਲੇ ਵੇਖ ਲਓ, ਠੀਕ ਵੀ ਲਾਲ ਚੀਨਾ ਕਬੂਤਰ ਆ। ਤੇ ਆ ਬਾਜੀ ਛੱਡਾਂਗੇ ਆਪਾਂ ਅਠਾਈ ਤਰੀਕ ਨੂੰ। ਤੇ ਆਹ ਕਬੂਤਰ ਦੀ ਅੱਖ ਖੱਟੀ, ਠੀਕ ਹੈ, ਪੰਜੇ ਵੇਖ ਲਓ ਬਾਈ, ਠੀਕ ਹੈ। ਤੇ ਆਪਾਂ ਇਹਨੂੰ ਅੱਜ ਪਾਣੀ ਚਕਾਉਣੇ ਆ ਤੇ ਇਹਨੂੰ ਲਾਉਣੇ ਆਪਾਂ ਪਾਣੀ ਹੁਣ। ਅੱਜ ਦਸ ਕੁ ਐਮ ਐਲ ਲਾਉਣੇ ਆ ਪਹਿਲੇ ਦਿਨ, ਦੋ ਦਿਨ ਪਾਣੀ ਚਕਾ ਲਾਂਗੇ। ਆਪਾਂ ਥੋੜ੍ਹਾ ਜਿਹਾ ਇਹਨੂੰ ਛੱਡ ਦਈਏ ਪਿੰਜਰੇ 'ਚ। ਆਹ ਦੇਖੋ ਬਈ, ਸ਼ੌਂਕ ਕਰੋ ਕਬੂਤਰ ਦਾ ਕਿਵੇਂ ਲੱਗਿਆ, ਕਮੈਂਟਾਂ 'ਚ ਦੱਸੋ ਜੀ ਬਾਈ, ਤੇ ਸ਼ੇਅਰ ਕਰੋ ਜੀ ਜਰੂਰ ਵੀਡੀਓ ਨੂੰ। ਹੂੰ ਲਾਲ ਚੀਨਾ ਕਬੂਤਰ ਆ, ਵਧੀਆ ਪੱਟ ਸਰ ਕੀਤਾ ਸੀਗਾ। ਤੇ ਇਹਨੂੰ ਆਪਾਂ ਹੁਣ ਉਡਾਵਾਂਗੇ ਪਿੰਜਰੇ 'ਚ, ਜਿੱਥੇ ਆਪਾਂ ਬਾਜੀ ਤੇ ਜਾਂਦੇ ਹਾਂ ਤੇ ਆ ਪਿੰਜਰਾ ਹੀ ਲੈ ਕੇ ਜਾਂਦੇ ਹਾਂ। ਤੇ ਮੰਨ ਲਾ ਆਪਾਂ ਇਹ 'ਚ ਉਡਾਵਾਂਗੇ ਤੇ ਇਹਨੂੰ ਮਤਲਬ ਹੇਜ ਜਿਹਾ ਹੋ ਜਾਂਦਾ ਵੀ ਇਹ ਮੈਨੂੰ ਉਡਾਉਣਗੇ, ਕਿਤੇ ਵੀ ਛੱਡਦੇ ਹਾਂ ਆਪਾਂ। ਤੇ ਹੁਣ ਛੱਤ ਤੇ ਜਾ ਕੇ ਛੱਡਾਂਗੇ, ਤੇ ਉਸ ਹਿਸਾਬ ਨਾਲ ਇਹ ਹੇਜ ਹੇਜ ਜਾਂਦਾ ਕਬੂਤਰ ਵੀ, ਵੀ ਆਹ ਪਿੰਜਰੇ 'ਚ ਉਡਾਉਂਦੇ ਆ। ਕਬੂਤਰ ਤੁਰਦਾ ਨਹੀਂ ਛੇਤੀ ਤੇ ਓਪਰਾਪਨ ਵੀ ਨਹੀਂ ਕਰਦਾ ਜ਼ਿਆਦੇ। ਪਾ ਲਈ ਛੱਤ ਤੇ, ਹੁਣ ਛੱਡਾਂਗੇ ਇਹਨੂੰ। ਲਓ ਵੀ ਕਬੂਤਰ ਸ਼ੌਂਕ ਕਰ ਲਓ, ਕੌੜਾ ਥੋੜ੍ਹਾ ਜਿਹਾ ਜ਼ਿਆਦੇ। ਹੁਣ ਛੱਡਦੇ ਹਾਂ ਆਪਾਂ ਇਹਨੂੰ। ਆ ਛੱਡਤਾ ਬਈ। ਹੁਣ ਰੰਗ ਕਰਨਾ, ਹਜੇ ਰੰਗ ਕਰਾਂਗੇ ਇਹਨੂੰ, ਅੱਜ ਕਰ ਦਾਂਗੇ ਜਦੋਂ ਆਇਆ ਇਹ। ਕੱਲ੍ਹ ਨੂੰ ਵੀ ਛੱਡ ਦਾਂਗੇ ਪਾਣੀ ਦੇ ਕੇ, ਦੋ ਉਡਾਰੀਆਂ ਹੀ ਕਰਾ ਲਾਂਗੇ ਪਾਣੀ ਦੀਆਂ। ਮੌਸਮ ਵੀ ਠੀਕ ਹੀ ਹੈਗਾ, ਕੋਈ ਜ਼ਿਆਦਾ ਇੰਨਾ ਹੈ ਨਹੀਂਗਾ। ਤੇ ਬਾਜੀ ਦੀ ਬਈ ਅਪਡੇਟ ਵੀ ਦਵਾਂਗੇ ਉੱਥੇ ਜਾ ਕੇ ਆਪਾਂ। ਤੇ ਚੈਨਲ ਨੂੰ ਬਈ ਸਬਸਕ੍ਰਾਈਬ ਕਰਿਆ ਕਰੋ ਭਰਾ ਬਣ ਕੇ ਸਾਰੇ। ਆਓ ਜੜ ਗਿਆ ਤਾਂ।